ਸੋ ਦੱਸ ਦਈਏ ਕਿ ਫਗਵਾੜਾ ਹਲਕੇ ਦੇ ਸਰਬਪੱਖੀ ਵਿਕਾਸ ਕਾਰਜਾਂ ਨੂੰ ਪਹਿਲ ਦੇ ਆਧਾਰ ਤੇ ਤਰਜੀਹ ਦਿੰਦੇ ਹੋਏ ਪਿੰਡ ਰਾਮਗੜ੍ਹ ਵਿਖੇ ਲੱਖਾਂ ਦੀ ਲਾਗਤ ਨਾਲ ਗੰਦੇ ਪਾਣੀ ਦੀ ਨਿਕਾਸੀ ਦੇ ਕਾਰਜਾਂ ਦੀ ਸ਼ੁਰੂਆਤ ਹੋਈ, ਜਿਸ ਦੌਰਾਨ ਹਲਕਾ ਇੰਚਾਰਜ ਆਮ ਆਦਮੀ ਪਾਰਟੀ ਫਗਵਾੜਾ ਹਰਜੀ ਮਾਨ ਵਿਸ਼ੇਸ਼ ਤੌਰ ਤੇ ਪੁੱਜੇ ਅਤੇ ਵਿਕਾਸ ਕਾਰਜਾਂ ਦੀ ਆਰੰਭਤਾ ਕਰਵਾਈ ਅਤੇ ਕਿਹਾ, ਪਿੰਡਾਂ ਵਿੱਚ ਲਏ ਗਏ ਸਰਬਸੰਮਤੀ ਨਾਲ ਫੈਸਲੇ ਹਮੇਸ਼ਾ ਹੀ ਪਿੰਡਾਂ ਦੇ ਵਿਕਾਸ ਨੂੰ ਅਤੇ ਪਿੰਡਾਂ ਨੂੰ ਅੱਗੇ ਲੈ ਕੇ ਜਾਂਦੇ ਹਨ। ਉਹਨਾਂ ਹੋਰ ਕਿਹਾ ਕਿ ਮੇਰੇ ਹਲਕੇ ਦੇ ਵਸਨੀਕਾਂ ਲਈ ਮੈਂ ਸਦਾ ਹਾਜ਼ਰ ਹਾਂ ਅਤੇ ਸਰਬਪੱਖੀ ਵਿਕਾਸ ਲਈ ਵਚਨਬੱਧ ਹਾਂ। ਹਲਕੇ ਦਾ ਕੋਈ ਵੀ ਵਿਕਾਸ ਕਾਰਜ ਅਧੂਰਾ ਨਹੀਂ ਰਹਿਣ ਦਿੱਤਾ ਜਾਵੇਗਾ। ਦਿਖਾਉਂਦੇ ਹਾਂ ਪੂਰੀ ਖਬਰ ਇਸ ਵੀਡੀਓ ਦੇ ਅੰਦਰ।
ਅੱਜ ਰਾਮਗੜ੍ਹ ਤੁਸੀਂ ਪਹੁੰਚੇ ਆ ਤੇ ਜਿਹੜਾ ਵਿਕਾਸ ਰਹਿੰਦਾ ਸੀ, ਉਹਨੂੰ ਕਿਵੇਂ ਦੇਖਦੇ ਹੋ?
ਸਤਿ ਸ਼੍ਰੀ ਅਕਾਲ ਗੁਰਮੁਖ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਡੀ ਪਾਰਟੀ ਦੇ ਕੰਮਾਂ ਨੂੰ, ਸਰਕਾਰ ਵੱਲੋਂ ਕੀਤੇ ਲੋਕ ਹਿੱਤਾਂ ਦੇ ਤੇ ਲੋਕ ਕਾਰਜ ਜਿਹੜੇ ਨੇ, ਉਹਨਾਂ ਨੂੰ ਕਵਰ ਕਰਨ ਪਹੁੰਚੇ ਹੋ। ਮੈਂ ਉਮੀਦ ਕਰਦਾ ਹਾਂ ਕਿ ਤੁਹਾਡੇ ਸਰੋਤੇ ਜਿਸ ਸੇਵਾ ਨੂੰ ਤੇ ਜਿਸ ਨੀਅਤ ਦੇ ਨਾਲ, ਖਾਸ ਕਰਕੇ ਮੈਂ ਕਹਾਂਗਾ ਕਿ ਜਿਸ ਨੀਅਤ ਦੇ ਨਾਲ ਅਸੀਂ ਅੱਜ ਪੰਜਾਬ ਤੇ ਪੰਜਾਬ ਦੀ ਸਰਕਾਰ ਪੰਜਾਬ ਦੇ ਲੋਕਾਂ ਦੇ ਤੇ ਪਿੰਡਾਂ ਦੇ ਵਿਕਾਸ ਦੇ ਵਿੱਚ ਲੱਗੀ ਹੋਈ ਹੈ। ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਅੱਜ ਪਿੰਡ ਰਾਮਗੜ੍ਹ ਵਿਖੇ ਜਦੋਂ ਅਸੀਂ ਜਿਸ ਰਸਤੇ ਤੇ ਅੱਜ ਸੀਵਰੇਜ ਦੀ ਪਾਈਪਲਾਈਨ ਪੈਣੀ ਹੈ ਤੇ ਉਹ ਦੇਖ ਕੇ ਖੁਦ ਨੂੰ ਬੜਾ ਅੱਜ ਵੀ ਮਨ ਨੂੰ ਹੋ ਰਿਹਾ ਸੀ ਕਿ ਅਸੀਂ ਸਨ 2025 ਦੇ ਵਿੱਚ ਪਹੁੰਚ ਚੁੱਕੇ ਹਾਂ ਤੇ ਅੱਜ ਵੀ ਸਾਡੀਆਂ ਪਿੰਡਾਂ ਦੀਆਂ ਜਿਹੜੀਆਂ ਨਾਲੀਆਂ ਨੇ, ਖੁੱਲ੍ਹੀਆਂ ਨੇ। ਆਹ ਤੁਸੀਂ ਦੇਖਿਓ, ਗਾਰ ਪਿਆ ਸਭ ਕੁਝ। ਤੇ ਜਿਵੇਂ ਹੁਣ ਬਰਸਾਤਾਂ ਚੱਲਦੀਆਂ ਨੇ, ਅਕਸਰ ਸ਼ਹਿਰ ਦੇ ਵਿੱਚ ਅਸੀਂ ਕਰਦੇ ਹਾਂ, ਸ਼ਹਿਰ ਦੇ ਵਿੱਚ ਤਾਂ ਕਹਿੰਦੇ ਨੇ ਕਿ ਡਾਕਟਰ ਕਹਿੰਦੇ ਇੱਕ ਢੱਕਣ ਪਾਣੀ ਦੇ ਵਿੱਚ ਵੀ ਜੇ ਉਹ ਮੱਛਰ 100 ਆਂਡਾ ਰੱਖ ਜਾਵੇ ਨਾ, ਤਾਂ ਉਹ 100 ਬੰਦਿਆਂ ਨੂੰ ਗ੍ਰਸਤ ਕਰਨ ਜੋਗਾ ਉੱਥੋਂ ਮੱਛਰ ਪੈਦਾ ਹੋ ਜਾਂਦਾ। ਤੇ ਸਾਡੇ ਪਿੰਡਾਂ ਦੇ ਵਿੱਚ ਅੱਜ ਵੀ ਖੁੱਲ੍ਹੀਆਂ ਨਾਲੀਆਂ ਨੇ ਤੇ ਬੜੀ ਖੁਸ਼ੀ ਹੋ ਰਹੀ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਜੇ ਉਹ ਹਰ ਵੇਲੇ ਜਿਹੜੀ ਲੋਕ ਹਿੱਤ ਤੇ ਪੰਜਾਬ ਨੂੰ ਦੁਬਾਰਾ ਲੀਹ ਤੇ ਲੈ ਕੇ ਆਉਣ ਦੀ ਕੋਸ਼ਿਸ਼ ਲੈ ਕੇ ਕਰ ਰਹੇ ਹਾਂ ਅਸੀਂ, ਉਸ ਦੇ ਤਹਿਤ ਹੀ ਅੱਜ ਜਿਹੜਾ ਕਿ ਸਾਡੀਆਂ ਜਿਹੜੀਆਂ ਇਸ ਸੜਕ ਦੀ, ਨਗਰ ਦੀ ਜਿਹੜੀ ਮੇਨ ਸੜਕ ਆ, ਇਸ ਦੇ ਦੋਵੇਂ ਪਾਸੇ ਦਾ ਜਿਹੜਾ ਪਾਈਪਲਾਈਨ ਦਾ ਕੰਮ ਹੈ, ਉਸ ਨੂੰ ਸ਼ੁਰੂ ਕਰਾ ਕੇ ਚੱਲ ਰਹੇ ਹਾਂ। ਮੈਂ ਸਰਪੰਚ ਸਾਹਿਬ ਨੂੰ, ਸਮੂਹ ਪੰਚਾਇਤ ਮੈਂਬਰਾਂ ਨੂੰ ਤੇ ਪੂਰੇ ਪਿੰਡ ਦੇ ਆਏ ਹੋਏ ਵਸਨੀਕਾਂ ਨੂੰ ਮੁਬਾਰਕਬਾਦ ਦਿੰਦਾ ਕਿ ਜਿਨ੍ਹਾਂ ਨੇ ਇੱਕ ਚੰਗੀ ਸਰਪੰਚ ਦੀ ਨੁਮਾਇੰਦਗੀ ਚੁਣ ਕੇ ਜਿਹੜੇ ਵਿਕਾਸ ਕਾਰਜਾਂ ਨੂੰ ਅੱਜ ਸ਼ੁਰੂ ਕਰਾਉਣ ਜਾ ਰਹੇ ਹਾਂ। ਤੇ ਮੈਂ ਇਹਨਾਂ ਨੂੰ ਅੱਜ ਭਰੋਸਾ ਵੀ ਦੇ ਕੇ ਆ ਰਿਹਾ ਕਿ ਮੈਂ ਅੱਜ ਇਹੀ ਗੱਲ ਕਹੀ ਕਿ ਤੁਸੀਂ ਸਰਬਸਹਿਮਤੀ ਨਾਲ ਕੰਮ ਲੈ ਕੇ ਆਓ, ਲੋਕ ਪੱਖਾਂ ਦੇ ਕੰਮ ਲੈ ਕੇ ਆਓ, ਸਰਕਾਰ ਹਰ ਵੇਲੇ ਤੁਹਾਡੇ ਨਾਲ ਖੜ੍ਹੀ ਹੈ। ਅਸੀਂ ਸਰਕਾਰ ਦੇ ਨੁਮਾਇੰਦੇ ਹੁੰਦੇ, ਬਤੌਰ ਨੁਮਾਇੰਦਾ ਹੁੰਦੇ ਹੋਏ ਅਸੀਂ ਆਪਣੇ ਡਿਪਾਰਟਮੈਂਟ ਤੋਂ ਜੋ ਵੀ ਚੀਜ਼ਾਂ ਹੋਣਗੀਆਂ, ਜਲਦੀ ਤੋਂ ਜਲਦੀ ਕਰਾ ਕੇ, ਗ੍ਰਾਂਟਾਂ ਹੋਣ, ਪਲੇ ਗਰਾਊਂਡਸ ਹੋਣ, ਤੇ ਉਹਨਾਂ ਨੂੰ ਪ੍ਰੋਵਾਈਡ ਕਰਾ ਕੇ, ਫੰਡਸ ਕਰਾ ਕੇ ਅਸੀਂ ਪਿੰਡਾਂ 'ਚ ਕੰਮ ਸ਼ੁਰੂ ਕਰਾਵਾਂਗੇ। ਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਜਿਹੜੇ ਸਾਡੇ 91 ਪਿੰਡ ਨੇ, ਉਹਨਾਂ ਦੇ ਵਿੱਚੋਂ ਲਗਭਗ 27 ਜਿਹੜੀਆਂ ਪਿੰਡਾਂ ਦੀਆਂ ਗਰਾਊਂਡਾਂ ਉਹ ਪਾਸ ਹੋ ਗਏ ਨੇ ਤੇ ਬਹੁਤ ਜਲਦ ਉਹਨਾਂ ਦਾ ਵਿਕਾਸ ਕਾਰਜ ਵੀ ਸ਼ੁਰੂ ਹੋ ਜਾਣਗੇ। ਅਸੀਂ ਆਲਰੇਡੀ ਜਿਹੜੀਆਂ ਦੋ ਪਲੇ ਗਰਾਊਂਡਾਂ ਨੇ, ਪਿੰਡ ਖਲਵਾੜਾ ਤੇ ਪਿੰਡ ਮਾਧੋਪੁਰ ਵਿੱਚ ਵਿਖੇ ਕਰਾ ਚੁੱਕੇ ਹਾਂ ਸ਼ੁਰੂ, ਤੇ ਉਹ ਆਪਣੇ ਆਪ 'ਚ ਇੱਕ ਉਦਾਹਰਨ ਬਣੀਆਂ ਹੋਈਆਂ ਨੇ ਇਸ ਵਕਤ। ਤੇ ਮੈਨੂੰ ਉਮੀਦ ਹੈ ਕਿ ਆਉਂਦੇ ਕੁਝ ਸਮੇਂ ਦੇ ਵਿੱਚ ਹੀ ਅਸੀਂ ਹੋਰ ਵੀ ਚੰਗੇ ਕੰਮ ਕਰ ਸਕਾਂਗੇ। ਪਰਮਪਿਤਾ ਪਰਮਾਤਮਾ ਸਾਡੇ ਤੇ ਮਿਹਰ ਰੱਖੇ, ਸਾਨੂੰ ਹਿੰਮਤ ਦੇਵੇ, ਸਾਡੇ ਤੇ ਇੰਨੀ ਕੁ ਸਦਬੁੱਧੀ ਬਖਸ਼ੇ ਕਿ ਅਸੀਂ ਆਪਣੇ ਕੰਮ 'ਚ ਕਦੇ ਲੀਹ ਤੋਂ ਨਾ ਉਤਰੀਏ।
ਧੰਨਵਾਦ ਜੀ, ਦੁਆਬਾ ਨਿਊਜ਼ ਨਾਲ ਗੱਲਬਾਤ ਲਈ।
ਬਹੁਤ ਬਹੁਤ ਧੰਨਵਾਦ।
ਕੀ ਕਹਿਣਾ ਚਾਹੋਗੇ?
ਅੱਜ ਪਿੰਡ ਰਾਮਗੜ੍ਹ ਵਿਖੇ, ਜਿੱਥੇ ਅੱਜ ਹਲਕਾ ਇੰਚਾਰਜ ਮੇਰੇ ਨਾਲ ਬਲਾਕ ਪ੍ਰਧਾਨ ਪ੍ਰਦੀਪ ਜੀ ਅਤੇ ਸਮੂਹ ਨਗਰ ਸਾਰਾ ਉਪਸਥਿਤ ਨੇ। ਅਸੀਂ ਅੱਜ ਪਿੰਡ ਦੇ ਵਿੱਚ ਰਹਿੰਦੇ ਹੋਏ ਕਾਰਜ ਜਿਹੜੇ ਕਿ ਜਿੱਦਾਂ ਸੀਵਰੇਜ ਦਾ ਕੰਮ ਰਹਿੰਦਾ ਸੀਗਾ, ਅੱਜ ਉਹਨਾਂ ਨਾਲ ਆ ਕੇ ਜਿਹੜੇ ਸੀਵਰੇਜ ਤੋਂ ਬਗੈਰ ਹੋਰ ਵੀ ਪਿੰਡ ਦੇ ਕਈ ਕੰਮ ਕਾਜ ਕਾਰਜ ਰਹਿੰਦੇ ਨੇ, ਅਸੀਂ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਜਲਦੀ ਉਹ ਪੂਰੇ ਕੀਤੇ ਜਾਣਗੇ ਤੇ ਅੱਜ ਸੀਵਰੇਜ ਦਾ ਜਿਹੜਾ ਉਦਘਾਟਨ ਕੀਤਾ ਗਿਆ ਤੇ ਇਹਦੇ ਨਾਲ ਹੋਰ ਵੀ ਪਿੰਡ ਦੇ ਕੰਮ ਬਾਕੀ ਵੀ ਰਹਿੰਦੇ ਕਰਾਂਗੇ ਜੀ।
ਇੱਕ ਮੇਰੇ ਦੇਖਣ 'ਚ ਗੱਲ ਆਈ ਸੀ, ਜਿਹੜੇ ਤੁਹਾਡੇ ਕੋਲ ਕੰਮ ਆਏ ਆ, ਇੱਕ ਛੋਟੇ ਪਿੰਡ ਦਾ ਨਾਂ ਹੀ ਦੱਸ ਦਿੰਦਾ, ਚਹੇੜੂ ਪਿੰਡ।
ਹਾਂਜੀ।
ਤੇ ਉੱਥੇ ਦਾ ਵੀ ਤੁਸੀਂ ਵਿਕਾਸ ਸ਼ੁਰੂ ਕਰ ਦਿੱਤਾ ਤੇ ਇਹਦੇ ਵਿੱਚ ਤੁਸੀਂ ਮਤਲਬ ਸ਼ਲਾਘਾਯੋਗ ਕੰਮ ਕਰ ਰਹੇ ਹੋ ਤੇ ਦੁਆਬਾ ਨਿਊਜ਼ ਜਿਹੜੀ ਆ ਉਹ ਤੁਹਾਡਾ ਧੰਨਵਾਦ ਕਰਦੀ ਹੈ।
Thank you ਮਹਾਰਾਜ। ਤੇ ਮੈਂ ਹੋਰ ਵੀ ਜਿਹੜੇ ਪਿੰਡਾਂ ਦੇ ਬਾਕੀ ਵੀ ਪਿੰਡਾਂ ਵਿੱਚ ਜਿਸ ਤਰ੍ਹਾਂ ਸਰਕਾਰ ਨੇ 91 ਪਿੰਡਾਂ ਦੀ ਜਿਹੜੀ ਬਾਗਡੋਰ ਸੰਭਾਲੀ ਹੈ ਤੇ ਨਾਲੇ ਸ਼ਹਿਰ ਦੇ 50 ਵਾਰਡਾਂ ਦੇ ਨਾਲ ਨਾਲ ਜਿਹੜੇ ਵੀ ਪਿੰਡ ਦੀ ਸਮੱਸਿਆ ਆਉਂਦੀ ਆ, ਖੁਦ ਜਾ ਕੇ ਦੇਖਦੇ ਆ ਤੇ ਨਾਲ ਹੀ ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਤੁਹਾਡੇ ਪਿੰਡ ਦੇ ਰਹਿੰਦੇ ਕਾਰਜ ਜਿਹੜੇ ਜਲਦੀ ਪੂਰੇ ਕਰਾਏ ਜਾਣਗੇ। ਹੁਣ ਇਸੇ ਲੜੀ ਨੂੰ ਦੇਖਦੇ ਹੋਏ ਅੱਜ ਜਿੱਦਾਂ ਇਸ ਪਿੰਡ ਵਿੱਚ ਕਰਾਏ, ਇਦਾਂ ਹੀ ਬਾਕੀ ਪਿੰਡਾਂ ਵਿੱਚ ਵੀ ਵਿਕਾਸ ਦੀ ਹਨੇਰੀ ਲਿਆ ਕੇ ਦਿਖਾਲਾਂਗੇ ਜੀ।
ਚਲੋ, ਧੰਨਵਾਦ ਬਹੁਤ।
Thank you.
Thank you sir.
Thank you.